ਦੁਬਈ ਅੱਜ ਕੇਵਰੀ ਗੱਲ ਨੂੰ ਕੱਲ ਜਵਾਨ ਚ ਵੀ ਰਿਹਾ ਹੈ ਬਾਹਰ ਆਇਆ ਹੈ ਕਿਵੇਂ ਦੇਖ ਲੋ ਫਰੇ ਮਤਲਬ ਬੀਜੇਪੀ ਕਹਿ ਰਹੀ ਹੈ ਜਿਆਦਾ ਖੁਸ਼ੀ ਨਾ ਮਨਾਓ ਕਿਉਂਕਿ 2 ਤਾਰੀਖ ਨੂੰ ਦੁਬਾਰਾ ਜੀਲ ਜਾਣਾ ਹੈ ਤਾਂ ਆਮ ਖੁਸ਼ੀ ਦਾ ਟਿਕਾਣਾ ਨਹੀਂ ਹੈ ਖੁਸ਼ੀ ਦਾ ਟਿਕਾਣਾ ਦੇਖੋ ਇਹ ਭ੍ਰਿਸ਼ਟ ਬੰਦੇ ਜਿਹੜੇ ਆਪਿਆਪ ਨੂੰ ਕੱਟੋ ਇਮਾਨਦਾਰ ਕਹਿੰਦੇ ਸੀ ਤੇ ਵੋਟਾਂ ਲੈਂਦੇ ਨੇ ਉਹਨਾਂ ਸ਼ਹੀਦਾਂ ਦੇ ਨਾਂ 'ਤੇ ਜਿਨ੍ਹਾਂ ਨੇ ਆਪਨੇ ਆਪਣੇ ਆਪ ਨੂੰ ਮਿਟਾ ਦਿੱਤਾ ਦੇਸ਼ ਦੇ ਖਾਤਰ ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭਗਵੰਤ ਮਾਨੋ ਤੇ ਪੰਜਾਬ ਦੇ ਆਮ ਆਦਮੀ ਨੂੰ ਕਿ ਜਿਹੜਾ ਤੁਹਾਡਾ ਮੁਖੀ ਨਾ ਹਜ਼ਾਰੇ ਦੇ ਮੋਢੇ ਤੇ ਚੜ ਕੇ ਜਿਹੜਾ ਕਹਿੰਦਾ ਸੀ ਭ੍ਰਿਸ਼ਟਾਚਾਰ ਮਿਟਾਵਾਂਗਾ ਕਦੇ ਸਿਆਸਤ ਵਿੱਚ ਨਹੀਂ ਆਵਾਂਗਾ ਤੇ ਬੱਚਿਆਂ ਦੀ ਸੌਂ ਖਾਂਦਾ ਸੀ ਤੇ ਫਿਰ ਸਿਆਸਤ ਵਿੱਚ ਵੀ ਆਇਆ ਬੱਚਿਆਂ ਦੀ ਵੀ ਝੂਠੀ ਸੌਂ ਖਾਦੀ ਤੇ ਫਿਰ ਕਿਹਾ ਕਿ ਮੈਂ ਤਾਂ ਸਿਆਸਤ ਵਿੱਚ ਆ ਰਿਹਾ ਹੈਗਾ ਭ੍ਰਿਸ਼ਟ ਕਾਂਗਰਸ ਨੂੰ ਜੇਲ੍ਹ ਵਿੱਚ ਧੱਕਣ ਵਾਸਤੇ ਤੇ ਫਿਰ ਉਸ ਭ੍ਰਿਸ਼ਟ ਕਾਂਗਰਸ ਦੇ ਨਾਲ ਸਰਕਾਰ ਵੀ ਬਣਾਈ ਤੇ ਹੁਣ ਦੇਸ਼ ਘਰਚੇ ਉਸ ਭ੍ਰਿਸ਼ਟ ਕਾਂਗਰਸ ਨਾਲ ਹੀ ਕੱਟ ਜੋੜ ਕਰ ਲਿਆ ਤੇ ਇਹ ਕੱਟੜ ਬੇਈਮਾਨ ਪਾਰਟੀ ਜਿਨੇ ਝੂਠ ਤੋਂ ਇਲਾਵਾ ਹੋਰ ਕੁਝ ਕਿਹਾ ਨਹੀਂ ਇਹਨਾਂ ਦੀ ਬੇਈਮਾਨੀ ਤੇ ਭ੍ਰਿਸ਼ਟਾਚਾਰ ਦਾ ਸਬੂਤ ਕਿ ਜਿਹੜੇ ਕਹਿੰਦੇ ਸੀ ਸਾਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਂਦੇ ਨੇ ਅੱਜ ਤੁਸੀਂ ਸੋਚੋ ਇਹਨਾਂ ਦਾ ਸਕੂਲ ਦਾ ਸਿੱਖਿਆ ਮੰਤਰੀ ਇਹਨਾਂ ਦਾ ਹਸਪਤਾਲ ਦਾ ਸਿਹਤ ਮੰਤਰੀ ਸਮੇਤ ਮੁੱਖ ਮੰਤਰੀ ਭ੍ਰਿਸ਼ਟਾਚਾਰ ਚ ਜੇਲ੍ਹ ਚ ਬੰਦਰੇ ਤੇ ਇਹਨਾਂ ਬੇਸ਼ਰਮ ਬੰਦਾ ਕੀ ਕਹਿੰਦਾ ਮੈਂ ਕੁਰਸੀ ਅਜੇ ਵੀ ਨਹੀਂ ਛੱਡਾਂਗਾ ਭਾਵੇਂ ਦੇਸ਼ ਜੇਲ੍ਹ ਚ ਮੈਂ ਬੰਦਰਾਵਾਂ ਹੁਣ ਇਹਨੂੰ ਵੋਟਾਂ ਕਰਕੇ ਅਦਾਲਤ ਨੇ ਚੰਦ ਦਿਨਾਂ ਦੀ ਰਾਤ ਦਿੱਤੀ ਹੈ ਕਿ ਇਹ ਬੇਈਮਾਨ ਬੇਸ਼ਰਮ ਬੰਦੇ ਉਹਦੀ ਖੁਸ਼ੀ ਮਨਾ ਰਹੇ ਨੇ ਨਾ ਕੀ ਇਹਦਾ ਕੀ ਸ਼ਰਮ ਕਰੇ ਕਿ ਭ੍ਰਿਸ਼ਟਾਚਾਰ ਤੇ ਤੂੰ ਅੰਦਰ ਗਿਆ ਹੈ ਤੂੰ ਕੁਰਸੀ ਆਪਣੀ ਛੱਡਦਾ ਨਹੀਂ ਹੈਗਾ ਇਹਨੇ ਸ਼ਰਮ ਦੇਣ ਦਾ ਬਜਾ ਖੁਸ਼ੀ ਮਨਾ ਰਹੇ ਨੇ ਤੇ ਮੈਂ ਆ ਵੀ ਕਹਦਾ ਕਿ ਆ ਕੇਜਰੀਵਾਲ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਜਾਣ ਦੀ ਧੀਰ ਸੀ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਇਹ ਭਾਜਪਾ ਦਾ ਪੂਰਾ ਏਜੰਟ ਬਣ ਗਿਆ ਕਿਉਂਕਿ ਇਹਨੂੰ ਵੀ ਪਤਾ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਸ਼ਰਾਬ ਦਾ ਘੁਟਾਲਾ ਦਿੱਲੀ ਵਿੱਚ ਹੋਇਆ ਹੈ ਉਹੀ ਘੁਟਾਲਾ ਭਗਵੰਤ ਮਾਨ ਨੇ ਪੰਜਾਬ 'ਚ ਕੀਤਾ ਹੈ ਤੇ ਕੇਜਰੀਵਾਲ ਨੂੰ ਅੰਦਰ ਤੱਕਦਾ ਅਗਲਾ ਨੰਬਰ ਕਿ ਭਗਵੰਤ ਮਾਨ ਦਾ ਲੱਗ ਜਾਏ ਇਸ ਤੋਂ ਪਹਿਲੇ ਹੀ ਘੁਟਨੇ ਢੇਕ ਕੇ ਆਹੀ ਕਾਰਨ ਹੈ ਕਿ ਅੱਜ ਤਾਈਂ ਕੇਂਦਰ ਨੇ ਭਗਵੰਤ ਮਾਨ ਨੂੰ ਹੱਥ ਨਹੀਂ ਲਾਇਆ ਜਦ ਉਹ ਹੀ ਪਾਲਸੀ ਕੇਜਰੀਵਾਲ ਨੇ ਕੀਤੀ ਕੇਜਰੀਵਾਲ ਨੂੰ ਅੰਦਰ ਧੱਕਦਾ ਤੇ ਪੰਜਾਬ ਦੇ ਲੋਕੀ ਜਾਗ ਜਾਨ ਅੱਜ ਪੰਜਾਬ ਖਤਰੇ ਵਿੱਚ ਹੈ ਪਹਿਲੇ ਕੇਜਰੀਵਾਲ ਦੀ ਸਿਆਸਤ ਚਮਕਾਉਣ ਵਾਸਤੇ 1 ਲੱਖ ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਚਾਰਤਾ ਆਪਣੀ ਕੁਰਸੀ ਦੇ ਖਾਤਰ ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਕਰਜ਼ਾ ਲੈਣਾ ਪੈਂਦਾ ਹੈ ਸਾਰੀ ਸਹੂਲਤਾਂ ਲੋਕਾਂ ਦੀ ਬੰਦ ਕਰਤੀਆਂ ਨੇ ਵਿਕਾਸ ਦੀ ਇੱਕ ਏਟ ਪੰਜਾਬ 'ਚ ਕਿਤੇ ਨਹੀਂ ਲੱਗੀ ਗੈਂਗਸਟਰ ਲੁੱਟਾ ਖਵਾਤਾ ਫਿਰੋਤੀਆਂ ਦਾ ਰਾਜ ਹੈ ਨਸ਼ੇ ਵੇਚ ਕੇ ਭਗਵੰਤ ਮਾਨ ਦੇ ਬੰਦੇ ਤੇ ਉਹਨਾਂ ਦੀ ਪ੍ਰਸ਼ਾਸਨ ਮੋਟੇ نوٹ ਕੁਮਾਰੀ ਹੈ ਪੰਜਾਬ ਦੀ ਜਵਾਨੀ ਖਤਮ ਕਰਕੇ ਤੇ ਝੂਠਾ ਪ੍ਰਚਾਰ ਕਰਕੇ 40000 ਨੌਕਰੀਆਂ ਨੌਕਰੀਆਂ ਤਾਂ ਦੱਸਦਾ ਨਹੀਂ ਵੀ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਹੈ ਪਿੰਡ 'ਚ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਜਦੋਂ ਨੌਕਰੀਆਂ ਦੀ ਗੱਲ ਤੁਹਾਡੇ ਕੋਲ ਜਾਣ ਕੇ ਵੋਟਾਂ ਵਾਸਤੇ ਪਹਿਲੇ ਪੁੱਛੋ ਸਾਡੇ ਪਿੰਡ 'ਚ ਕਿਹੜੀ ਨੌਕਰੀ ਮਿਲੀ ਉਹਦੀ ਗੱਲ ਕਰ ਇੱਥੇ ਉੱਥੇ ਦੀ ਗੱਲਾਂ ਕੋਈ ਹਰਿਆਣਾ ਨੂੰ ਕੋਈ ਰਾਜਸਥਾਨ ਇਹਨਾਂ ਤੋਂ ਪੁੱਛੋ ਬੀਬੀਆਂ ਦੇ 1000 ਰੁਪਏ ਕਿੱਥੇ ਨੇ ਇੰਨਾ ਕਰਜ਼ਾ ਚੜਦਾ ਬੀਬੀਆਂ ਦੇ 26-26000 ਖੜੇ ਨੇ ਉਹ ਬਕਾਇਆ ਨਹੀਂ ਦਿੱਤਾ ਵਿਕਾਸ ਤੇ ਅੱਜ ਪਾਸ ਸੰਗਤ ਮੰਡੀ 'ਚ ਖੜਿਆ ਸੀ ਵਰ ਤੋਂ ਇੰਨੇ ਦੁਖੀ ਨਾ ਲੋਕੀ ਕਿ ਘਰੇ ਰਹਿਣਾ ਔਖਾ ਹੋ ਰਿਹਾ ਹੈ ਲੇਕਿਨ ਦੁਵਾਨੀ ਸੀਵਰ ਦਾ ਕੰਮ ਠੀਕ ਕਰਾਂਗੇ ਦੁਵਾਨੀ ਨਹੀਂ ਲਈ ਵੱਡੇ ਇਸ਼ਤਿਹਾਰ ਭ੍ਰਿਸ਼ਟਾਚਾਰ ਖਤਮ ਦਸੋਂ ਫਿਰ ਬਠਿੰਡਾ ਰੂਰਲ ਦਾ ਭ੍ਰਿਸ਼ਟਾਚਾਰ ਜਿਹੜੇ ਤੁਹਾਡੇ ਨੁਮਾਇੰਦੇ ਨੇ ਉਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ ਆ ਇੱਕ ਤੁਹਾਡੇ ਸਟਾਰ ਕੈਂਪੇਨਰ ਬਣੇ ਹੋਏ ਨੇ ਰਿਸਕ ਬੰਦੇ ਜਿਹੜੇ ਜੇਲ੍ਹ ਕੱਟ ਕੇ ਆਏ ਨੇ ਜਿਨ੍ਹਾਂ ਪੰਜ ਸੇ ਬਠਿੰਡਾ ਰੋਲ ਦਾ ਅਜ ਉਹਨਾਂ ਨੂੰ ਸਟਾਰ ਕੰਪੈਨਰ ਬਣਾਤਾ ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾ ਦੇਵਾਂਗੇ ਤਾਂ ਮੰਤਰੀ ਤੇ ਐਮਐਲਏ ਤੋਂ ਥੱਲੇ ਇਹਨਾਂ ਨੂੰ ਆਮ ਬੰਦਾ ਹੀ ਨਹੀਂ ਕੋਈ ਦਿਖਦਾ ਸੋ ਹਰ ਪੱਖੋਂ ਕਲਾ ਝੂਠ ਦੀ ਰਾਜਨੀਤੀ ਪੰਜੇ ਨਹੀਂ ਕੀਤੀ ਝੂਠ ਦੀ ਰਾਜਨੀਤੀ ਆਮ ਆਦਮੀ ਪਾਰਟੀ ਜਿਸ ਕੇਜਰੀਵਾਦੀ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਕਾਂਗਰਸ ਨੇ ਲਾਈ ਸੀ ਅਜ ਉਸ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਹੀ ਤਾਂ ਗੱਠ ਛੋੜ ਕਰ ਰਹੀ ਸੋ ਇਹ ਦੋਨਾਂ ਪਾਰਟੀਆਂ ਝੂਠ ਫਰੇਬ ਲਾਰੇ ਲੱਪੇ ਬਸ ਆਹੀ ਇਹਨਾਂ ਦੇ ਪੱਲੇ ਸੇਵਾ ਸੱਚੀ ਸੋਚੇ ਤੱਕ ਦੀਆਂ ਟੇਕੜੀ ਨਾ ਕੀਤੀਆਂ ਜਿਨ੍ਹਾਂ ਨੇ ਹਮਸ ਵਰਗੇ ਹਸਪਤਾਲ ਹੋਣ ਰੈਫਾਇਨਰੀਆ ਹੋਣ ਆ ਪੁਲ ਹੋਣ ਆਸੜ ਦਾ ਹੋਣ ਵਾਟਰ ਬਾਕਸ ਹੋਏ ਗ੍ਰਿਡ ਹੋਏ ਸਹੂਲਤਾ ਹੋਣ ਯੂਨੀਵਰਸਿਟੀਆਂ ਹੋਣੇ ਸਾਰੇ ਕੰਮ ਜੇ ਪੰਜਾਬ ਚ ਹੋਏ ਨੇ ਪਾਵੇ ਗਰੀਬ ਦੇ ਪਾਵੇ ਕਿਸਾਨ ਦੇ ਪਾਵੇ ਵਪਾਰੀਆਂ ਦੇ ਪਾਵੇ ਨੌਜਵਾਨ ਦੇ ਨੌਕਰੀਆਂ ਸਭ ਤੋਂ ਵੱਧ ਅਕਾਲੀ ਦੌਰ ਦੇ ਸਮੇਂ ਲਗੇ ਸੋ ਮੈਂ ਲੋਕਾਂ ਨੂੰ ਬੇਨਤੀ ਕਰਦੀਆਂ ਦਿੱਲੀ ਵਾਲਿਆਂ ਨੂੰ ਇਹਨਾਂ ਨੂੰ ਤੁਸੀਂ ਜਿਵੇਂ ਇਹਨਾਂ ਨੇ ਸਾਡੇ ਕਿਸਾਨਾਂ ਦੇ ਬਾਰਡਰ ਸੀਲ ਕੀਤੇ ਆ ਜੇ ਦਿੱਲੀ ਦੀ ਕਤਬਤਲੀਆਂ ਨੂੰ ਦਿੱਲੀ ਤਾਈਂ ਸੀਮਤ ਰੱਖ ਦੋ ਦਿੱਲੀ ਦੀ ਗੁਲਾਮੀ ਪੰਜਾਬ ਨੂੰ ਨਹੀਂ ਚਾਹੀਦੀ ਪੰਜਾਬ ਦੀ ਜਿੱਤ ਹੋਏ ਤੇਰਾ ਦੀ ਤੇਰਾ ਸਿੱਟਾ ਜਿਹੜੇ ਕਹਿੰਦੇ ਹਸਲਤ ਨੂੰ ਬਾਦਲ ਕੀ ਹਰ ਪੱਤੀ ਹੈ ਅਗਲੇ ਆਉਣ ਵਾਲੇ ਵਿਧਾਨ ਸਭਾ ਚੋਣਾਂ ਦਾ ਬਠਿੰਡਾ ਸੀਟ ਦੇ ਮੁਕਾਬਲੇ ਲੜੂ ਆਪ ਤੋਂ ਇਹਨਾਂ ਕੇ 5 ਸਾਲ ਪੁਰਾਣੇ ਨਿਕਾਲੇ ਇਹਨਾਂ ਨੇ 5 ਸਾਲ ਪਹਿਲੇ ਵੀ ਇਹੀ ਕਹਾ ਥਾ ਔਰ ਫਿਰ ਆਪ ਤੋਂ ਆਪਣੇ ਪੋਸਟਰ ਲਗਾ ਦਿਏ ਸੀ ਬਠਿੰਡੇ ਸੇ ਜੇ ਮੇਰੀ ਹਾਰ ਪੱਕੀ ਤਾਂ ਫਿਰ ਇਹ ਬਾਗੇ ਕਿਉਂ ਆਸੇ ਇਹ ਤਾਂ ਇਸੇ ਦਾ ਜਵਾਬ ਦੇ ਦੇ ਸੋ ਰਾਜਾ ਸਾਹਿਬ ਦੀ ਅਗਵਾਈ ਮੈਂ ਤਾਂ ਉਹਨਾਂ ਦੀ ਪਾਰਟੀ ਤੋਂ ਆਪ ਬੀਜੇਪੀ ਬਣ ਗਈ ਹੈ ਸੋ ਇਹ ਮੈਂ ਕੀ ਕਰ ਰਹੀ ਹਾਂ ਆਪਣੀ ਸੀਟ ਕੀ ਚੰਗਾ ਭਾਈ ਤੁਸੀਂ ਰਿਕਟਾ ਤੇ ਕਹਿੰਦੇ ਹੋ ਮੈਂ ਏਮ ਜੀ ਲੈਂਦਾ ਹਾਂ ਇੱਥੇ ਸੈਂਟਰ ਯੂਨੀਵਰਸਿਟੀ ਲੈਂਦੀ ਕਾਂਗਰਸ ਕਹਿੰਦੀ ਹੈ ਬੀਜੇਪੀ ਕਹਿੰਦੀ ਹੈ ਉਹ ਕੋਈ ਸੈਂਟਰ ਦੀਆਂ ਸਕੀਮਾਂ ਸੀ ਵੀ ਭਾਈ ਕਿਉਂ ਵੋਟ ਮੰਗਦੇ ਸਨ ਫਿਰ ਇਹ ਵੀ ਦੱਸਦੇ ਨਾ ਜੇ ਸੈਂਟਰ ਦੀ ਸਕੀਮਾਂ ਤਾਂ ਪਿਛਲੇ 5 ਸਾਲਾਂ ਤੋਂ ਵੀ ਚੱਲ ਰਹੀਆਂ ਨੇ ਤਾਂ ਫਿਰ ਬੀਜੇਪੀ ਨੇ ਉਹ ਕਿਹੜੀ ਸੈਂਟਰਲ ਸਕੀਮ ਪੰਜਾਬ ਨੂੰ ਦਿੱਤੀ ਜੇ ਪੰਜਾਬ ਦਾ ਨਾਂ ਵੀ ਲੱਗਦਾ ਹੈ ਤੇ ਇਹਨਾਂ ਦੇ ਵੱਡੇ ਵੱਡੇ ਮੰਤਰੀ ਵੀ ਬੈਠੇ ਹੋਏ ਨੇ ਉਹ ਕਿਹੜੀ ਚੀਜ਼ ਲੈ ਕੇ ਆਏ ਸੋ ਜੇ ਭਾਵੇਂ ਜੋ ਕੁਝ ਹੋਇਆ ਇਹ ਮੈਂ ਇਹ ਵੀ ਕਹਿੰਦੀ ਆ ਕਿ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਬਾਦਲ ਸਾਹਿਬ ਦਾ ਸੀ ਭਾਵੇਂ ਮੈਂ ਪ ਇੰਡੀਆ ਆਈ ਆਈਐਮ ਪਰ ਪਾਇਆ ਜਿਹੜਾ ਅੰਬਰਸਰ ਗਿਆ ਫਿਰ ਮੈਂ ਹਾਰਟੀਕਲਚਰ ਇੰਸਟੀਚਿਊਟ ਪਉ ਆਇਆ ਫਿਰ ਪੀਜੀਵਾਰੀ ਲੜਚਾ ਘੜ ਕੇ ਜਿਹੜਾ ਪਿਛਲਾ ਉਹ ਇਲਾਕਾ ਲੋਕਾਂ ਨੂੰ ਇਲਾਜ ਵਾਸਤੇ ਚੰਡੀਗੜ੍ਹ ਤੇ ਲੁਧਿਆਣੇ ਪਜਣਾ ਪੈਂਦਾ ਸੀ ਇਹ ਐਮਜ਼ ਮੈਂ ਕਿਵੇਂ ਮਿੰਤਾ ਕੱਢ ਕੇ ਲੜ ਕੇ ਝਗੜ ਕੇ ਕਿਵੇਂ ਮੈਂ ਪੰਜਾਬ ਵਾਸਤੇ ਲੈ ਕੇ ਉਹ ਮੈਨੂੰ ਪਤਾ ਹੈ ਇਸ ਤੋਂ ਪਹਿਲੇ ਵੀ 10 ਸਾਲ ਕਾਂਗਰਸ ਦੀ ਵੀ ਸਰਕਾਰਾਂ ਸੀਗੀਆਂ ਭਾਜਪਾ ਦੀ ਸਰਕਾਰ ਹੁਣ ਵੀ ਸੀਗੀ ਮੇਰੇ ਤੋਂ ਛੱਡਣ ਤੋਂ ਬਾਅਦ ਨਾ ਕਾਂਗਰਸ ਕੱਖ ਲੈ ਕੇ ਆਈ ਤਾਂ ਨਾ ਭਾਜਪਾ ਨੇ ਉਹਦੇ ਬਾਅਦ ਕੱਖ ਸਾਨੂੰ ਦਿੱਤਾ ਸੋ ਇਹ ਮਿਹਨਤ ਕਰਕੇ ਕਿਸ ਤਰ੍ਹਾਂ ਇਸ ਇਲਾਕੇ ਚੋਂ ਲੈ ਕੇ ਇਹ ਵੀ ਜਿਹੜੇ ਏਮਸ ਬਣ ਜਾਂਦਾ ਜੇ ਬਾਦਲ ਸਾਹਿਬ ਨੇ ਜ਼ਮੀਨ ਅਕਵਾਇਰ ਨਹੀਂ ਕੀਤੀ ਹੁੰਦੀ ਆ ਰੈਫਾਇਨਰੀ ਬਣ ਜਾਂਦੀ ਆ ਸੈਂਟਰਲ ਯੂਨੀਵਰਸਿਟੀ ਬਣ ਜਾਂਦੀ ਕਰੋੜਾ ਰੁਪਏ ਲਗਾ ਕੇ ਜ਼ਮੀਨ ਅਕਵਾਇਰ ਕਰਕੇ ਸਾਰੀ ਸੈਂਕਸ਼ਨ ਚਾਰ ਦੇ ਵਾਰੀ ਬਿਜਲੀ ਪਾਣੀ ਸਾਰਾ ਕੁਝ ਕਰਕੇ ਪੰਜ ਸੈਂਕਸ਼ਨ ਕਰਕੇ ਇਹ ਏਮਸ ਦਾ ਕੰਮ ਸ਼ੁਰੂ ਹੋਇਆ ਇਹਦੇ ਮੋٹے ਪੈਸੇ ਤਾਂ ਜ਼ਮੀਨ ਤੇ ਹੁੰਦੇ ਨੇ ਜਿਹੜਾ ਸਾਰੇ ਬਾਦਲ ਸਾਹਿਬ ਤੇ ਸਾਡੀ ਸਰਕਾਰ ਨੇ ਲਾਏ ਇਹਨਾਂ ਤੋਂ ਤਾਂ ਮੈਂ ਪੁੱਛਣਾ ਚਾਹੁੰਦਾ ਪਰ ਮੇਰੇ ਮੈਂ ਇੱਕ ਮੈਚੇ ਦੇਖ ਲਓ 1500 ਕਰੋੜ ਦੀ ਇਨਵੈਸਟਮੈਂਟ ਮੈਂ ਪੰਜਾਬ ਚ ਲੈ ਕੇ ਜਦ ਕਾਂਗਰਸ ਨੇ ਇੱਕ ਦਿਨ ਮਦਦ ਤੱਕ ਨਹੀਂ ਕੀਤੀ ਤੇ ਆਹੀ ਐਮਸ ਵਾਸਤੇ ਤਾਂ ਕਾਂਗਰਸ ਕੰਮ ਵਿੱਚ ਧਰਨਾ ਲਾਵਾਂਗੇ ਅਮਰਿੰਦਰ ਸਿੰਘ ਕਹਿੰਦਾ ਸੀ ਆ ਇਥੋਂ ਲੜਕੇਗਾ ਖੈਰਾ ਕਹਿੰਦਾ ਸੀ ਕਿ ਧਰਨਾ ਲਾਵਾਂਗੇ ਇਥੇ ਬਣਦਾ ਕਿਵੇਂ ਸੋ 3 ਸਾਲਾਂ ਚ ਜਿੱਥੇ ਦੇਸ਼ ਦਾ ਕੋਈ ਐਮਸ ਨਹੀਂ ਬਣਿਆ ਸੀ 3 ਸਾਲਾਂ ਚ ਬਠਿੰਡਾ ਐਮਸ ਬਣ ਕੇ 2016 ਚ ਸੈਂਸ਼ਨ ਹੋਇਆ 2020 ਚ ਲੋਕਰਪਨ ਕਰਤਾ ਤੇ ਬਾਕੀ ਦੇਖ ਲਓ ਅਜੇ ਤੱਕ ਬਣੀ ਜਾ ਰਹੇ 10 ਸਾਲ ਹੋ ਗਏ ਸੋ ਇਹ ਕਹਿਣ ਦੀ ਗੱਲ ਹੁੰਦੀਆਂ ਨੇ ਕੋਈ ਵੀ ਚੀਜ਼ ਲਾਣ ਵਾਸਤੇ ਜੋੜਾ ਮਿਹਨਤ ਕਰਦਾ ਹੈ तो شدت ਕਰਦਾ ਹੈ ਉਹ ਚੀਜ਼ ਨੂੰ ਲੈ ਕੇ ਆਂਦਾ ਫਿਰ ਉਹਨੂੰ ਗਰਾਉਂਡ 'ਚ ਹਵਾ 'ਚ ਨਹੀਂ ਸਿਰਫ ਗਰਾਉਂਡ 'ਚ ਉਹਨੂੰ ਤਿਆਰ ਕਰਦਾ ਹੈ ਇਹ ਤਾਂ ਲੋਕਾਂ ਦੇ ਸਾਹਮਣੇ ਹਿੰਮਸਾ ਕੌਣ ਲੈ ਕੇ ਆਇਆ ਤੇ ਕੌਣ ਨਹੀਂ ਲੈ ਕੇ ਆਇਆ ਜੇ ਇੱਕ ਸੈਂਟਰ ਦਾ ਮੰਤਰੀ ਵੀ ਕਦੇ ਹਿੰਮਸਾ 'ਚ ਨਜ਼ਰ ਆਇਆ ਹੋ ਤਾਂ ਉਹ ਦੇਖੋ ਆਪਕੋ 22 ਸੀਟਾਂ 'ਤੇ ਜਿਹੋ ਆਮ ਆਦਮੀ ਪਾਰਟੀ ਲੜ ਰਹੀ ਹੈ 13 ਸੀਟਾਂ ਤੋਂ ਪੰਜਾਬ ਦੀ ਬਾਕੀ ਦੋ ਲਾ ਸੀਟਾਂ ਅਰਵਿੰਦ ਕੇਜਵਲ ਕੀ ਦਿਵਸ ਨਾਰਨਣੇ ਕੇ ਬਾਅਦ ਫਰਕ ਪੜੇਗਾ ਚਨਾਵ ਹਾਂ ਬਹੁਤ ਫਰਕ ਪੜੇਗਾ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਕ੍ਰਿਸ਼ਨਾਚਾਰ ਕੀ ਮੂਰਤੀ ਅੱਜ ਸਾਹਮਣੇ ਆ ਕੇ जब वोट मांगेगी तो लोगों को पता होएगा कि ये सारी भ्रष्ट कांग्रेस और भ्रष्ट चाड़ू जब इकट्ठी हो गई है तो इन दोनों को नकार की लोगों को कहती है अपनी खेतरीय पार्टी को आप मजबूत करिए क्योंकि आपकी खेतरीय पार्टी ही आपके रक्षा कर सकती है आपके उम्मीदों में आपकी जरूरतों के बारे में जितनी खेतरीय पार्टी जानती है दूसरी पार्टी सेंट्रल पार्टी से सेंट्रल एजेंडा चलाती है इनको एक एक क्षेत्र के बारे में नहीं पता जैसे दिल्ली बैठे पावे राहुल गांधी हो मोदी हो केजरीवाल हो उसका संगत मंडी का सुअर का क्या हाल है उसको पता है लेकिन पंजाबियों से पूछो हमारे लोगों से पूछो एक एक चीज फिंगर टिप्स में हमको पता है कि पंजाब पे किस कोने में किस चीज की है देखो जो मुख्यमंत्री पार्लियामेंट में नशे करके आता था आज क्या खाता है क्या पीता सारा पंजाब जानता है इसीलिए तो नशे शिखरों तक पहुंचे हुए हैं और इतने भी उनको अतल नहीं है कि झूठा पानी मुंह में डाल के फिर वो गुरु साहब की त्योरी दस्तार के ऊपर अपना झूठा पानी उधर भी डालें ਇਹ ਤਾਂ ਇਸ ਮੁੱਖ ਮੰਤਰੀ ਦੀ ਅਗਲੇ ਤभी ਤਾਂ ਪੰਜਾਬ ਦਾ ਇਹ ਹਾਲ ਹੋ ਆਪਾਂ ਚਲੋ